ਦੋ ਦੋ ਸੌ ਰੁਪਏ ਵਿੱਚ ਜੀ ਸਾਲ ਲਾਇਆ ਮੈਂ,
ਦੋ ਸੌ ਰੁਪਏ ਚ ਇੱਕ ਸਾਲ।
ਇੱਕ ਸਾਲ।
ਫੇਰ ਲੈ ਦੱਸੋ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਬਾਈ ਦਿਹਾੜੀ ਕੀ ਰੇਟ ਬਣ ਗਈ। ਆ ਵਾਢੀਆਂ ਚੱਲ ਰਹੀਆਂ ਨੇ, ਆਪਾਂ ਚਾਰ ਸਪੇਰੇ ਹਨਾ ਵਾਢੀਆਂ ਦੇਖ ਰਹੇ ਹਾਂ, ਕਣਕ ਕੁਣਕ ਵੱਢ ਲਈ, ਕੁਛ ਕੁ- ਕੁਛ ਕੁ ਰਹਿੰਦੀ ਆ ਤੇ ਕਰਚੇ ਕੁਰਚੇ ਨਾ ਤੂੜੀ ਤੂੜੀ ਬਣਾ ਰਹੇ ਨੇ ਲੋਕ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ
ਅੱਛਾ, ਜਦੋਂ ਤੁਹਾਡੇ ਤੇ ਤੁਹਾਡਾ ਸਮਾਂ ਸੀਗਾ, ਉਸ ਸਮੇਂ ਤੋਂ ਕਿਵੇਂ ਵਾਢੀਆਂ ਹੁੰਦੀਆਂ ਸੀ, ਕੀ ਗੱਲਬਾਤ? ਚਲੋ ਹੁਣ ਤਾਂ ਸਭ ਨੂੰ ਪਤਾ ਹੀ ਆਪਾਂ ਨੂੰ ਨਾ, ਕਿਉਂਕਿ ਹੁਣ ਤਾਂ ਹਫ਼ਤੇ ਦਾ ਸੀਜ਼ਨ ਰਹਿ ਗਿਆ, ਹਫ਼ਤੇ 'ਚ ਹੀ ਲੋਕ ਵੱਢ ਵੀ ਲੈਂਦੇ ਨੇ, ਕੱਟ ਵੀ ਲੈਂਦੇ, ਤੂੜੀ ਬਣਾ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਉਹ ਸਮਾਂ ਸੀ ਵੀਰ ਜੀ, ਪਹਿਲਾਂ ਦਾਤੀ ਬੁੜੀ ਦੇ ਬੰਦੇ ਦੇ ਹੱਥ 'ਚ ਹੁੰਦੀ ਸੀ।
ਉਹ ਪੁਰਾਣੇ ਸਮੇਂ 'ਚ ਕੀ ਗੱਲਬਾਤ ਹੁੰਦੀ ਸੀ? ਹਾਂ। ਅੱਛਾ, ਕੈ ਕੁ ਸਾਲ ਪੁਰਾਣੀ ਗੱਲ ਹੈ ਇਹ?
ਤੇ ਇਹ ਪਚਾਸੀ ਤੋਂ ਲੱਗ ਗਈ ਜੀ ਨੱਬੇ ਤੱਕ।
ਅ, ਉੱਨੀ ਸੌ ਨੱਬੇ ਤੱਕ, ਹਾਂ, ਪਚਾਸੀ ਤੋਂ ਲੈ ਕੇ ਨੱਬੇ ਤੱਕ, ਹਾਂ ਹਾਂ।
ਹਾਂ ਹਾਂ, ਵੀ ਉਦੋਂ ਬਾਅਦ ਆ ਕੇ ਸਾਧਨ ਜੀ ਜ਼ਿਆਦੇ।
ਅੱਛਾ।
ਪਹਿਲਾਂ ਕੀ ਕਰਦੇ, ਲਾਂਗਾ ਇਕੱਠਾ ਕਰਦੇ, ਇਕੱਠਾ ਕਰਕੇ ਉਹਨੂੰ ਉਦੋਂ ਬਾਅਦ ਨਰਮਾ ਬੀਜਦੇ, ਨਰਮਾ ਦੀ ਬਿਜਾਈ ਕਰਕੇ ਫੇਰ ਜਾ ਕੇ ਕਣਕ ਕੱਢਦੇ ਜੀ, ਫੇਰ ਡਰਮੀਆਂ ਚਲਾਉਂਦੇ।
ਹਾਂ। ਹਾਂ। ਅੱਛਾ। ਹਾਂ। ਅੱਛਾ। ਹਾਂ।
ਉਦੋਂ ਲਾਈਟ ਘੱਟ ਵੱਧ ਆਉਂਦੀ ਸੀ, ਇੰਜਣਾਂ ਤੇ ਡਰਮੀਆਂ ਚੱਲਦੀਆਂ ਤੀਆਂ ਜੀ।
ਅੱਛਾ। ਅੱਛਾ।
ਹੁਣ ਤਾਂ ਜੀ ਬਸ।
ਕਿੰਨੇ ਕੁ- ਕਿੰਨੇ ਕੁ ਦਿਨਾਂ ਦੀ ਹੁੰਦੀ ਸੀਗੀ ਮੰਨ ਲਓ ਵੀ ਹਾੜੀ?
ਉਦੋਂ ਇੱਕ ਮਹੀਨਾ ਲੱਗਦਾ ਸੀ ਜੀ।
ਇੱਕ ਮਹੀਨਾ, ਠੀਕ ਹੈ।
ਹਾਂਜੀ, ਜਿਹੜਾ ਅੱਜ ਦਾ ਸਮਾਂ ਜੀ, ਅੱਜ ਲੱਗਦੇ ਨੇ ਪੰਦਰਾਂ ਦਿਨ।
ਹਾਂ। ਹਾਂ, ਪੰਦਰਾਂ ਦਿਨ, ਮਤਲਬ ਅੱਧਾ ਅੱਧਾ ਫਰਕ ਪੈ ਗਿਆ।
ਹਾਂ ਹਾਂ, ਦੁੱਧ ਦਾ ਫਰਕ ਪੈ ਗਿਆ ਜੀ।
ਅੱਛਾ।
ਹਾਂ, ਤੇ
ਤੇ ਐ ਉਹ ਔਖਾ ਉਦੋਂ ਸੀ ਕੰਮ ਜਾਂ ਹੁਣ ਔਖਾ ਹੈਗਾ?
ਹੁਣ ਔਖਾ ਜੀ, ਹੁਣ ਉਦੋਂ ਔਖਾ ਸੀ ਜੀ, ਹੁਣ ਸੌਖਾ।
ਹਾਂ। ਅੱਛਾ।
ਹੁਣ ਤਾਂ ਸਾਰਾ ਮਸ਼ੀਨਰੀ ਦਾ ਹੋ ਗਿਆ ਜੀ। ਹੁਣ ਤਾਂ ਟੌਰਾਂ ਨਾਲ ਗੱਡੀਆਂ 'ਚ ਫਿਰਦੇ ਨੇ ਲੋਕ, ਮੋਟਰਸਾਈਕਲਾਂ 'ਤੇ ਫਿਰਦੇ ਨੇ, ਐਨ ਐਸ਼ ਕਰਦੇ ਨੇ ਜੀ।
ਹਾਂ ਹਾਂ ਹਾਂ। ਹਾਂ ਹਾਂ। ਹਾਂ ਹਾਂ ਹਾਂ। ਹਾਂ ਹਾਂ।
ਹੁਣ ਤਾਂ ਲਾ ਲਾ ਤੈਨੂੰ ਕਿਤੇ ਕਣਕ ਖੜੀ ਦਿੰਦੀ ਹੈ।
ਹਾਂ, ਸਹੀ ਗੱਲ ਆ, ਉਹ ਚੱਕਦਾ ਸਾਰਾ ਕੰਮ।
ਹੁਣ ਤਾਂ ਸੱਕੜ ਪਿਆ ਜੀ, ਇਹ ਵੀ ਕੱਲ੍ਹ ਨੂੰ ਵ- ਵੱਢਿਆ ਜਾਊਗਾ।
ਹਾਂ, ਹੁਣ ਤਾਂ ਮਿੰਟੂ ਪਹਿਲਾਂ ਕੁੱਪ ਕੱਪ ਲਾਉਂਦੇ ਹਨਾ ਲੋਕ।
ਹਾਂ, ਕੁੱਪ ਲਾਉਂਦੇ ਜੀ ਪਹਿਲਾਂ, ਵਿਚਾਰੇ ਘੁੰਡੀਆਂ ਕੱਢਦੇ, ਫਿਰ ਜਾ ਕੇ ਸੀਰੀ ਮੇਰੇ ਵਰਗਾ ਹੁੰਦਾ, ਉਹਨੂੰ ਜਾ ਕੇ ਫਿਰ ਸਹਿਬ ਕਰਦੇ ਉਹਦਾ ਜਾ ਕੇ ਜੀ, ਨਰਮਾ ਬਜਾ ਕੇ ਕਣਕ ਕਢਾ ਕੇ।
ਹਾਂ। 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 ਅੱਛਾ। ਅੱਛਾ, ਜੇ ਗਰੀਬ ਦੀ ਆਪਾਂ ਦੇਖੀਏ ਵੀ ਗਰੀਬ ਨੂੰ ਪਹਿਲਾਂ ਸੁਖਾਲਾ ਤੀ ਕੰਮ ਜਾਂ ਹੁਣ ਸੁਖਾਲਾ ਹੈ?
ਨਾ ਜੀ, ਹੁਣ ਸੁਖਾਲਾ ਗਰੀਬ ਨੂੰ।
ਨਾਲੇ ਕਹਿੰਦੇ ਨੇ ਪਹਿਲਾਂ ਸਮਾਂ ਚੰਗੇ ਸੀਗੇ।
ਨਾ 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 ਜੀ, ਪਹਿਲਾਂ ਤਾਂ ਘੱਟਾ ਦੀ ਜਿਆਦੇ, ਹੁਣ ਤਾਂ ਟੌਰ ਨਾਲ ਲਾ ਕੇ ਤੇ ਹੁਣ ਤਾਂ ਅਗਲਾ ਸਿੱਧਾ ਕਹਿ ਦਿੰਦਾ, ਬਸ ਜੀ ਸਤਿ ਸ੍ਰੀ ਅਕਾਲ, ਕਮਾਇਆ ਪੰਜ ਸੌ ਰੁਪਏ ਆਪਦੇ ਘਰੇ ਹੈਂ।
ਹਾਂ। ਅੱਛਾ। ਹਾਂ। ਹਾਂ। ਹਾਂ, ਸਹੀ।
ਹੁਣ ਕਹੀ ਹੁਣ ਨਹੀਂ ਦੀ, ਪਹਿਲਾਂ ਕਹੀ ਸੀ ਜੀ। ਹੁਣ ਤਾਂ ਆਰਾਮਦਾਰੀ ਬਹੁਤ ਆ।
ਅੱਛਾ।
ਹੁਣ ਹਰ ਇੱਕ ਦੇ ਘਰੇ ਲਾ ਲਓ ਏਸੀ, ਪੱਖੇ, ਮੋਟਰਸਾਈਕਲ, ਗੱਡੀਆਂ।
ਹਾਂ। ਹਾਂ। ਹਾਂ।
ਉਦੋਂ ਕੋਈ ਸਾਈਕਲ ਨਹੀਂ ਹੁੰਦਾ ਸੀ ਕਿਸੇ ਲਈ ਵੀ।
ਹਾਂ ਹਾਂ, ਸਹੀ ਗੱਲ ਹੈ।
ਸਾਈਕਲ ਵੀ ਮੰਗਮਾ ਦਿੰਦੇ ਤੇ ਜੇ ਕੋਈ ਉਹਨੂੰ ਐਂ ਕਹਿੰਦੇ ਹੁੰਦੇ ਵੀ ਇਹ ਫੋਰ ਟਰੈਕਟ ਦੇ ਦਿਆ।
ਹਾਂ। ਅੱਛਾ, ਸਾਈਕਲ ਦਾ ਵੀ ਐਡਾ ਰੁਤਬਾ ਹੁੰਦਾ ਸੀਗਾ।
ਹਾਂ, ਵਿਆਹ ਹਾਂ, ਆਡਾ ਰੁਤਬਾ ਹੁੰਦਾ ਸੀ।
ਠੀਕ ਹੈ, ਹੁਣ ਆਮ ਤੁਰੇ ਫਿਰਦੇ ਨੇ, ਸਾਈਕਲ ਨੂੰ ਪੁੱਛਦੇ ਨਹੀਂ, ਸਾਈਕਲ ਦਾ ਅਗਲਾ ਕਹਿੰਦਾ ਨਾ ਸਾਈਕਲ ਲੈ ਕੇ ਆਊਂ ਮੈਂ।
ਹੁਣ ਆਮ ਆ ਜੀ, ਹੁਣ ਆਪਣੇ ਗਰੀਬ ਗਰੀਬ ਘਰ ਦੇ ਵੀ ਮੋਟਰਸਾਈਕਲ ਹਰ ਇੱਕ ਦੇ ਖੜੀ ਹੈ ਜੀ।
ਹਾਂ। ਹਾਂ।
ਹੁਣ ਜਿਹਨੂੰ ਫੋਨ ਮਾਰ, ਬਾਈ ਆਈ ਮੇਰੇ ਹੱਥ ਗਰੀਬ ਹੈ, ਤੈਨੂੰ ਮੰਡੀ ਲੈ ਕੇ ਜਾਊ।
ਹਾਂ। ਹਾਂ।
ਪਹਿਲਾਂ ਵਿਚਾਰੇ ਨੂੰ ਉਹਨੂੰ ਕੋਈ ਗੱਡਾ ਲਿਆਂਦੇ, ਫਿਰ ਉਹਨੂੰ ਮੰਡੀ ਲੈ ਕੇ ਜਾਂਦੇ, ਫਿਰ ਉਹਦਾ ਇਲਾਜ ਕਰਾਂਦੇ।
ਹਾਂ। ਹਾਂ। ਹਾਂ, ਮਤਲਬ ਕੁੱਲ ਮਿਲਾ ਕੇ ਸਮਾਂ ਸਮੇਂ ਚੰਗੇ ਆਏ ਨੇ।
ਹਾਂ, ਸਮਾਂ ਚੰਗਾ ਸੀ ਤੇ ਹੁਣ ਤਾਂ ਬਹੁਤ ਸਖਾਈ ਹੈ ਜੀ, ਉਦੋਂ ਬਹੁਤ ਬੁਰਾ ਹਾਲ ਸੀ ਗਰੀਬ ਬੰਦੇ ਦਾ।
ਠੀਕ ਹੈ। ਹਾਂ। ਅੱਛਾ, ਅ, ਡਰਮੀਆਂ ਚੱਲਦੀਆਂ ਸਾਰੀ ਸਾਰੀ ਰਾਤ ਹੈ।
ਹਾਂ, ਸਾਰੀ ਸਾਰੀ ਰਾਤ ਡਰਮੀਆਂ ਚੱਲਦੀਆਂ ਜੀ।
ਅੱਛਾ, ਇਹ ਜਿਵੇਂ ਆਪਾਂ ਅ, ਅ, ਲਾਂਗਾ ਕੁੱਟਦੇ ਸੀ ਵੀ ਕੈ ਕੁ ਦਿਨ ਲਾਂਗਾ ਚੱਲਦਾ ਸੀ, ਦਿਨ ਰਾਤ ਵੀ ਸੌਣ ਸੂਣ ਦਾ ਸਮਾਂ ਲੱਗਦਾ ਹੁੰਦਾ ਸੀ ਉਦੋਂ?
ਇਹ ਇਹ ਸੌਣ ਦਾ ਦੋ ਘੰਟੇ ਜੀ ਬਸ।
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 ਅੱਛਾ ਜੀ, ਚੌਵੀ ਘੰਟਿਆਂ ਚੋਂ ਸਿਰਫ ਦੋ ਘੰਟੇ ਐਂ ਚੱਲਦੇ ਰਹਿੰਦੇ, ਪਰੇ ਚੱਕ ਲੇਟ ਗਿਆ ਤੇ ਹੈ।
ਹਾਂ, ਦੋ ਘੰਟੇ ਜੀ ਬਸ, ਐਂ ਚੱਲਦੇ ਰਹਿੰਦੇ। ਹਾਂ, ਪਰੇ ਚੱਕ ਲੇਟ ਗਿਆ ਤੇ ਹੁਣ ਉਦੋਂ ਦਿਹਾੜੀ ਪੰਜ ਰੁਪਏ ਜੀ, ਪੰਜ ਰੁਪਏ ਦਿਹਾੜੀ।
ਹਾਂ, ਉਦੋਂ ਅੱਛਾ ਦਿਹਾੜੀ ਕਿੰਨੀ ਕੁ ਹੁੰਦੀ ਸੀ? ਪੰਜ ਰੁਪਏ ਦਿਹਾੜੀ।
ਅੱਛਾ ਜੀ, ਉੱਨੀ ਸੌ ਨੱਬੇ ਅੱਸੀ ਪਚਾਸੀ ਚ।
ਹਾਂ, ਪੰਜ ਰੁਪਏ।
ਕਿਆ ਬਾਤ ਆ ਬਈ ਯਾਰ, ਬਹੁਤ ਸਮਾਂ ਮਾੜਾ ਸੀ ਹੈ।
ਹੂੰ।
ਠੀਕ ਹੈ, ਮਤਲਬ ਹੁਣ ਤਾਂ ਫਿਰ ਵੀ ਉਸ ਸਮੇਂ ਚੰਗੇ ਆ ਗਏ।
ਹਾਂ, ਹੁਣ ਤਾਂ ਫਿਰ ਵੀ ਚੰਗੇ ਆ ਗਏ। ਹੁਣ ਤਾਂ ਜੀ ਪੰਜ ਸੌ ਰੁਪਏ ਦੋ ਘੰਟੇ ਚ ਲੈ ਕੇ ਆ ਜਾਣੇ ਘਰੇ ਆਪਾਂ।
ਹਾਂ ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹੈ, ਬਿਲਕੁਲ ਬਿਲਕੁਲ।
ਦੋ ਦੋ ਸੌ ਰੁਪਏ ਵਿੱਚ ਜੀ ਸਾਲ ਲਾਇਆ ਮੈਂ,
ਦੋ ਸੌ ਰੁਪਏ ਚ ਇੱਕ ਸਾਲ, ਫੇਰ ਲੈ ਦੱਸੋ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਬਾਈ ਦਿਹਾੜੀ ਕੀ ਰੇਟ ਬਣ ਗਈ ਹਨਾ।
ਇੱਕ ਸਾਲ। ਹਾਂ,
ਚੌਵੀ ਘੰਟੇ ਹੁੰਦੇ ਨੇ, ਕਿਉਂਕਿ ਉਦੋਂ ਤਾਂ ਉਦੋਂ ਮਤਲਬ ਚੌਵੀ ਘੰਟੇ ਹੀ ਰਹਿੰਦੇ ਹੁੰਦੇ ਸੀ ਨਾ।
ਜੇ ਤੂੰ ਹੁਣ ਮੈਨੂੰ ਕਹੇਂਗਾ ਨਾ ਵੀ ਮੇਰੀਆਂ ਵੀਹ ਬੋਰੀਆਂ ਚੱਕ ਕੇ ਇੱਧਰ ਲਾ ਦੇ, ਮੈਂ ਤੇਥੋਂ ਦੋ ਸੌ ਰੁਪਏ ਇੱਕ ਵੀਹ ਮਿੰਟਾਂ ਚ ਲੈ ਕੇ ਆ ਜਾਊਂਗਾ।
ਹਾਂ ਹਾਂ ਹਾਂ, ਉਦੋਂ ਦੋ ਸਾਲ ਸਾਲ ਦਾ ਉਦੋਂ ਉਦੋਂ ਕਹਿੰਦੇ ਵੀ ਮੰਨ ਲਓ ਕਿ ਸੀਰੀ ਪਾਲੀ ਚੌਵੀ ਘੰਟੇ ਹੀ ਰਹਿੰਦੇ ਹੁੰਦੇ ਤੇ ਅਗਲੇ ਦੇ ਦਿਨੇ ਘਰੇ ਕੰਮ ਕਰਿਆ, ਖੇਤ ਕੰਮ, ਰਾਤ ਨੂੰ ਉੱਥੇ ਸੌਣਾ, ਮੋਟਰ ਤੇ ਰਾਖੀ ਰੱਖਣੀ, ਬਹੁਤ ਪੰਗੇ ਸੀ ਹਨਾ।
ਉਦੋਂ ਸਾਲ, ਹਾਂ, ਚੌਵੀ ਘੰਟੇ ਜੀ, ਚੌਵੀ ਘੰਟੇ। ਹਾਂ ਹਾਂ, ਜਵਾਕ ਖੜੇ ਤੇ ਜੀ, ਜੋ ਪਹਿਲਾਂ ਰਹਿ ਜਾਂਦਾ ਕਹਿੰਦਾ ਸਾਡੇ ਜਵਾਕ ਖੜਿਆ ਲੋ, ਹੁਣ ਕੋਈ ਚੱਕਦਾ ਨਹੀਂ।
ਹੈ ਹਾਂ, ਅੱਛਾ ਅੱਛਾ, ਠੀਕ ਆ, ਮਤਲਬ ਵਿਹਲਾ ਨਹੀਂ ਰਹਿਣ ਦੇਣਾ ਦੀ।
ਹਾਂ, ਉਦੋਂ ਇਹ ਚੀਜ਼ਾਂ ਦੀਆਂ ਜੀ। ਹਾਂ, ਵਿਹਲਾ ਨਹੀਂ ਰਹਿੰਦਾ।
ਪਹਿਲਾਂ ਤਾਂ ਕਹਿੰਦੇ ਸੀ, ਕਹਿੰਦੇ ਬੰਦਾ ਆਪ ਸੀਰੀ ਪਾਲੀ ਰੱਜ ਜਾਂਦਾ, ਘਰ ਵਾਲੀ ਉਹਦੀ ਗੋਹਾ ਸੁੱਟਦੀ ਰਹਿੰਦੀ ਮਗਰੇ, ਸਾਰਾ ਟੱਬਰੇ ਪਿੱਛੇ ਫਿਰਦਾ ਰਹਿੰਦਾ ਸੀ।
ਹਾਂ ਹਾਂ, ਹੈਗੀ ਆ ਜੀ। ਹਾਂ ਹਾਂ,
ਹਾਂ ਬਿਲਕੁਲ ਬਿਲਕੁਲ। ਤਾਂ ਦੋਸਤੋ ਬਹੁਤ ਚੀਜ਼ਾਂ ਦੀ ਸਹੂਲਤਾਂ ਵੀ ਹੋਈਆਂ ਨੇ, ਉੱਥੇ ਕਿਸਾਨ ਭਾਈਆਂ ਨੂੰ ਵੀ ਹਨਾ ਸਾਧਨ ਆ ਗਏ, ਉਹਨਾਂ ਦੀ ਜਾਨ ਵੀ ਸੁਖਾਲੀ ਹੋਈ ਹੈ।
ਹੂੰ ਹੂੰ, ਵਾਧੂ ਜੀ ਵਾਧੂ।
ਟਰੈਕਟਰ ਹੁਣ ਹਰ ਘਰ 'ਚ ਟਰੈਕਟਰ ਆ, ਪਹਿਲਾਂ ਵਿਚਾਰੇ ਬਲਦਾਂ ਨਾਲ ਮੱਥਾ ਮਾਰਦੇ ਸੀ।
ਹਾਂ।
ਤਾਂ ਹਰੇਕ ਚੀਜ਼ ਦਾ ਫਰਕ ਪਿਆ ਹੀ ਹੈ ਦੋਸਤੋ। ਬਾਕੀ ਤੁਹਾਨੂੰ ਕੀ ਲੱਗਦਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।